ਜਿੱਥੇ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਉੱਥੇ ਹੀ ਇਹਨਾਂ ਦਿਨਾਂ ਵਿੱਚ ਖੇਤਾਂ ਵਿੱਚ ਝੋਨੇ ਦੀ ਫਸਲ ਦੀ ਲਵਾਈ ਹੁੰਦੀ ਹੈ ਅਤੇ ਝੋਨੇ ਦੀ ਫਸਲ ਦੀ ਲਵਾਈ ਲਈ ਪਾਣੀ ਵੱਡੀ ਮਾਤਰਾ ਵਿੱਚ ਚਾਹੀਦਾ ਹੁੰਦਾ ਹੈ, ਜਿਸ ਵੱਲੋਂ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹਨ, ਨਹਿਰੀ ਪਾਣੀ ਬਥੇਰਾ ਦਿੱਤਾ ਜਾ ਰਿਹਾ ਹੈ, ਪਰ ਉੱਥੇ ਲਾਈਟ ਦੀ ਵੀ ਬਥੇਰਾ ਲੋੜ ਪੈਂਦੀ ਹੈ ਅਤੇ ਲਾਈਟ ਨਾਲ ਟਿਊਬਵੈੱਲ ਵੀ ਚੱਲਦੇ ਹਨ। ਪਰ ਇਹ ਟਿਊਬਵੈੱਲ ਤਾਂ ਚੱਲਦੇ ਹਨ ਜੇਕਰ ਲਾਈਟ ਹੋਵੇ। ਪਰ ਖੇਤਾਂ ਵਿੱਚ ਟਰਾਂਸਫਾਰਮਰਾਂ 'ਚੋਂ ਤੇਲ ਚੋਰੀ ਹੋ ਰਿਹਾ ਹੈ ਅਤੇ ਪਿੰਡ ਬਹਿਕ ਖਾਸ ਦੇ ਖੇਤਾਂ ਵਿੱਚ ਬੀਤੀ ਰਾਤ 10 ਟਰਾਂਸਫਾਰਮਰਾਂ 'ਚੋਂ ਤੇਲ ਚੋਰੀ ਹੋ ਗਿਆ ਹੈ। ਇਹ ਕਹਿਣਾ ਹੈ ਇੱਕ ਜ਼ਿਮੀਂਦਾਰ ਦਾ, ਜੋ ਕਿ ਅੱਜ ਬਾਜ਼ਾਰ ਫਸਲ ਲਈ ਪੈਸਟੀਸਾਈਡ ਲੈਣ ਆਇਆ ਸੀ। ਉਸਨੇ ਕਿਹਾ ਹੈ ਵੀ ਚੋਰੀ ਤੋਂ ਨਿਜਾਤ ਮਿਲੇ, ਸਰਕਾਰ ਪੂਰੀ ਤਰ੍ਹਾਂ ਫੇਲ ਹੈ ਅਤੇ ਹੋਰ ਕੀ ਕੁਝ ਕਿਹਾ ਗਿਆ ਹੈ।
ਕੀ ਹੋਇਆ ਜੀ?
ਸਰ, ਜਿਹੜੇ ਪਿੰਡਾਂ ਦੇ ਵਿੱਚ ਚੋਰੀ ਡਕੈਤੀਆਂ ਬਹੁਤ ਹੋ ਰਹੀਆਂ ਨੇ। ਕੱਲ ਰਾਤ ਨੂੰ ਹੀ ਮੇਰਾ ਆਪ ਦਾ ਟਰਾਂਸਫਾਰਮਰ ਸੀ, ਉਹਦਾ ਤੇਲ ਚੋਰੀ ਹੋ ਗਿਆ ਤੇ ਨਾਲ ਲਾਗੇ ਲਾਗੇ ਕਾਫੀ ਤੇਲ ਚੋਰੀ ਹੋਏ ਨੇ ਟਰਾਂਸਫਾਰਮਰ। ਉਹਦੇ ਇੱਕ ਹਾਂਜੀ, ਪਿੰਡ ਬਹਿਕ ਖਾਸ ਦੇ ਜੀ।
ਕਿਹੜੇ ਪਿੰਡ ਵਿੱਚ? ਕਿਹੜੇ ਪਿੰਡ?
ਉਹ
ਕਿੱਥੇ ਲੱਗੇ ਹੋਏ ਸੀ ਟਰਾਂਸਫਾਰਮਰ?
ਖੇਤਾਂ ਦੇ ਵਿੱਚ ਹੀ ਲੱਗੇ ਸੀ ਜੀ।
ਜੀ।
ਝੋਨਾ ਲੱਗਿਆ ਹੈ, ਝੋਨਾ ਲੱਗਿਆ ਹੈ, ਪਾਣੀ ਦੀ ਬਹੁਤ ਜ਼ਰੂਰਤ ਹੈ। ਹੁਣ ਪ੍ਰੋਸੈਸ ਜੋ ਹੈ ਕਾਨੂੰਨ ਦੀ ਕਾਰਵਾਈ 'ਚੋਂ 3-4 ਦਿਨ ਲੱਗ ਜਾਣਗੇ ਜੀ ਤੇਲ ਆਉਣ ਤੋਂ, ਤੇ 4-5 ਦਿਨ ਕਿਸਾਨ ਇਦਾਂ ਹੀ ਖਰਾਬ ਹੋਣਗੇ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਸ?
ਸਵੇਰੇ ਤੜਕੇ ਮੋਰਨਿੰਗ ਗਏ ਆ ਤੇ ਪਤਾ ਲੱਗਿਆ ਜੀ ਟਰਾਂਸਫਾਰਮਰ ਚੋਰੀ ਹੋ ਗਿਆ ਜੀ।
ਰਾਤ ਜਦੋਂ ਗਏ, ਕਿੰਨੇ ਵਜੇ ਤੱਕ ਟਰਾਂਸਫਾਰਮਰ ਹੈਗਾ ਸੀ ਜੀ?
11 ਟਰਾਂਸਫਾਰਮ ਤਾਂ ਉਦਾਂ ਹੀ ਸੀ ਸਰ, ਉਹਦੇ ਤੇਲ ਉੱਪਰੋਂ ਕੁੱਪੀ ਲਾ ਕੇ ਤੇ ਤੇਲ ਲੈ ਜਾਂਦੇ ਨੇ ਜੀ ਵਿੱਚ ਪੈਪ ਪਾ ਕੇ ਜੀ।
ਤੇ ਇਹਦੀ ਜਾਣਕਾਰੀ ਤੁਸੀਂ ਪੁਲਿਸ ਨੂੰ ਦਿੱਤੀ ਹੈ ਜੀ?
ਪੁਲਿਸ ਸਰ ਪ੍ਰੋਸੈਸ ਵਿੱਚ ਚੱਲ ਰਿਹਾ ਜੀ, ਹੁਣ FR ਹੋ ਜਾਏਗੀ, ਫਾਈਲ ਦਾ ਸਦਰ ਫਾਈਲ ਦਾ।
ਤੇ ਬਿਜਲੀ ਬੋਰਡ ਵਾਲਿਆਂ ਦਾ ਕੀ ਕਹਿਣਾ ਜੀ?
ਬਿਜਲੀ ਬੋਰਡ ਵਾਲੇ ਜੋ ਪ੍ਰੋਸੈਸ ਸੀਗਾ ਉਹ ਕਾਗਜ਼ ਪੱਤਰ ਲਿਆ ਕੇ ਸਦਰ ਫਾਈਲ ਕਰ ਦਿੱਤਾ ਜੀ।
ਤੇ ਹੁਣ ਉਹਨਾਂ ਦੇ ਝੋਨੇ ਨੂੰ ਪਾਣੀ ਕਿਵੇਂ ਲੱਗੇਗਾ ਜੀ?
ਪਾਣੀ ਤਾਂ ਹੁਣ ਨੇੜੇ ਨੇੜੇ ਸਾਰਿਆਂ ਦੀ ਲਾਲ ਗਿਆ, ਆਂਢੀ ਗੁਆਂਢੀ ਦੇ ਕਿਸੇ ਵੱਲੋਂ ਵੀ ਪਾਣੀ ਨਹੀਂ ਲੱਗ ਸਕਦਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਦਾਅਵੇ ਕਰ ਰਹੀ ਹੈ ਵੀ ਕੰਮ ਬੜਾ ਵਧੀਆ ਹੋ ਰਿਹਾ ਜੀ, ਮੋਟਰਾਂ ਚਲਾਉਣ ਦੀ ਲੋੜ ਨਹੀਂ, ਅਸੀਂ ਨਹਿਰੀ ਪਾਣੀ ਬੜਾ ਦੇ ਰਹੇ ਹਾਂ।
ਨਹਿਰੀ ਪਾਣੀ ਸਾਡੇ ਵੱਲ ਤਾਂ ਨਹੀਂ ਆਇਆ ਜੀ ਅਜੇ, ਤੇ ਪਰੇਸ਼ਾਨ ਬਹੁਤ ਕਿਸਾਨ ਹੈ ਜੀ।
ਜੀ।
ਚੋਰੀ ਸ਼ਰੇਆਮ ਡਕੈਤੀ ਚੋਰੀ, ਚੋਰਾਂ ਲੁੱਟ ਖੋਹ ਬਹੁਤ ਹੋ ਰਹੀ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹ ਤਾਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰਕਾਰ ਜੋ ਦਾਅਵੇ ਕਰ ਰਹੀ ਉਹਨੂੰ ਕਿਵੇਂ ਵੇਖਦੇ ਹੋ?
ਸਰਕਾਰ ਸਰ ਪੂਰੀ ਤਰ੍ਹਾਂ ਫੇਲ ਹੈ।
ਜੀ।
ਨਸ਼ੇ ਦਾ ਬੋਲਬਾਲਾ ਜ਼ਿਆਦਾ ਵੱਧ ਰਿਹਾ ਹੈ, ਕਰਪਸ਼ਨ ਜ਼ਿਆਦਾ ਵੱਧ ਰਹੀ ਹੈ ਜੀ ਹਰੇਕ ਪਾਸੇ। ਅੱਗੇ ਕੋਈ ਲੁੱਕੀ ਛੁਪੀ ਕੰਮ ਹੋ ਜਾਂਦਾ ਸੀ, ਹੁਣ ਤਾਂ ਸ਼ਰੇਆਮ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ ਜੀ।
ਇਹ ਤੇਲ ਨੂੰ ਕਰਦੇ ਕੀ ਨੇ ਜੀ?
ਇਹ ਜੀ ਸਪਲਾਈ ਕਰਦੇ ਨੇ, ਅੱਗੇ ਵੇਚ ਦਿੰਦੇ ਨੇ ਫਿਰ।
ਤੇ ਇੱਕ ਟਰਾਂਸਫਾਰਮਰ ਵਿੱਚ ਜਿਹੜਾ ਤੇਲ ਪੈਂਦਾ, ਉਹ ਕਿੰਨੇ ਕੁ ਦਾ ਤੇਲ ਪੈਂਦਾ ਜੀ ਲਗਭਗ?
ਉਹ ਸਰ ਜਿਵੇਂ 100 ਦਾ, ਉਹਦੇ ਵਿੱਚ ਲਗਭਗ 17-18 ਹਜ਼ਾਰ ਦਾ ਪੈ ਜਾਂਦਾ ਜੀ। ਜਿਵੇਂ 25 ਦਾ ਜੀ, ਉਹਦੇ 'ਚ 8-9 ਹਜ਼ਾਰ ਦਾ ਪੈ ਜਾਂਦਾ ਜੀ। ਕਰੀਬ 110 ਰੁਪਏ ਇੱਕ ਲੀਟਰ ਹੈ ਜੀ ਨਵਾਂ ਤੇਲ।
ਤੇ ਇਹਦੇ ਪੈਸੇ ਜ਼ਿਮੀਂਦਾਰ ਨੂੰ ਪੈਂਦੇ ਨੇ?
ਹੁਣ ਜ਼ਿਮੀਂਦਾਰ ਨੂੰ ਪੈਣਗੇ, ਇੱਕ ਵਾਰੀ ਤਾਂ ਜ਼ਿਮੀਂਦਾਰ ਆਦੇ ਕੋਲ ਪਾਏਗਾ, ਉਹਨੂੰ ਹਫ਼ਤੇ ਬਾਅਦ ਮਿਲੇਗਾ। ਉਹ ਤਾਂ ਬਾਅਦ ਦੀ ਗੱਲ ਹੈ, ਮਿਲਦਾ ਹੈ ਜਾਂ ਨਹੀਂ ਮਿਲਦਾ, ਜਾਂ ਟਾਈਮ ਲੱਗੇਗਾ, ਕੀ ਹੋਏਗਾ।
ਤੇ ਜਿਹੜੇ ਤੇਲ ਚੋਰੀ ਕਰਦੇ ਨੇ, ਉਹ ਇਸ ਤੇਲ ਨੂੰ ਕਿਸ ਰੇਟ 'ਤੇ ਵੇਚਦੇ ਜਾਂ ਪਤਾ ਹੋਵੇ ਕੁਛ?
ਉਹ ਤਾਂ ਹੁਣ ਨਹੀਂ ਪਤਾ ਜੀ ਆਪਾਂ ਨੂੰ ਕਿਵੇਂ ਵੇਚਦੇ ਨੇ, ਕੀ ਗੱਲ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।